ਸੋ ਸੰਗਤ ਜੀ, ਇੱਕ ਤਸਵੀਰ ਤੁਹਾਡੀ ਸਕਰੀਨ ਤੇ ਚੱਲ ਰਹੀ ਹੋਊਗੀ, ਇੱਕ ਛੋਟੀ ਜਿਹੀ ਬੱਚੀ ਜਿਸ ਦੀ ਉਮਰ ਤਕਰੀਬਨ ਦਸ ਗਿਆਰਾਂ ਸਾਲ ਦੀ ਹੋਏਗੀ ਤੇ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਪੈੱਨ ਵੇਚ ਰਹੀ ਹੈ। ਜਦੋਂ ਅਸੀਂ ਉਸ ਬੱਚੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬੱਚੀ ਪਹਿਲਾਂ ਤਾਂ ਵੇਖ ਕੇ ਸਾਨੂੰ ਡਰ ਗਈ ਤੇ ਫਿਰ ਕਹਿੰਦੀ ਵੀ ਮੈਂ ਗੱਲ ਕਰਾਂਗੀ ਪਰ ਆਪਣੇ ਘਰ ਜਾ ਕੇ। ਤੇ ਅਸੀਂ ਅੱਜ ਉਸ ਬੱਚੀ ਦੇ ਘਰ ਪਹੁੰਚੇ ਹਾਂ। ਪੈੱਨ ਵੇਚ ਰਹੇ ਸੀ ਤੁਸੀਂ, ਕੀ ਹੋਇਆ ਘਰ ਦੇ ਵਿੱਚ, ਕਿਸ ਤਰ੍ਹਾਂ ਦੇ ਹਾਲਾਤ?
ਹਾਂਜੀ, ਮੇਰਾ ਡੈਡੀ ਬਿਮਾਰ ਹੋ ਗਿਆ ਸੀ, ਇਸ ਕਰਕੇ ਮੇਰਾ ਵੀ ਦਿਲ ਕਰਦਾ ਪੜ੍ਹਨ ਵਾਸਤੇ, ਪਰ ਕੀ ਕਰਾਂ ਬਿਮਾਰੀ ਨੇ।
ਕਿੰਨੇ ਕੁ ਪੈਸੇ ਬਣ ਜਾਂਦੇ ਰੋਜ਼?
ਹਾਂਜੀ, ਦੋ ਚਾਰ ਸੌ ਰੁਪਇਆ ਬਣ ਜਾਂਦਾ। ਉਹਦੇ ਨਾਲ ਮਸਾਂ ਮਸਾਂ ਸਾਡੇ ਘਰ ਦਾ ਹੀ ਸਰਦਾ ਹੈਗਾ, ਪਰ ਡੈਡੀ ਦਾ ਇਲਾਜ ਨਹੀਂ ਮੈਂ ਕਰਵਾ ਸਕਦੀ ਹੈਗੀ।
ਦੋ ਚਾਰ ਸੌ। ਹੂੰ।
ਆਪਰੇਸ਼ਨ ਨਹੀਂ ਕਰਵਾ ਸਕਦੀ, ਬਾਕੀ ਦਵਾਈ ਦਾਰੂ ਮੈਂ ਸਭ ਕੁਛ ਦਵਾ ਸਕਦੀ ਹੈਗੀ ਹਾਂ।
ਭਾਜੀ, ਦੁੱਖ ਤੇ ਬਹੁਤ ਲੱਗਦਾ ਤੇ ਪਰ ਕੀ ਕੀਤਾ ਜਾਵੇ, ਹੁਣ ਅਸੀਂ ਮਾਵਾਂ ਧੀਆਂ ਰਲ ਕੇ ਸਾਂਭਾਂਗੇ।
ਹੂੰ।
ਇੱਕ ਦਿਨ ਮੈਂ ਚਲੀ ਗਈ ਸੀ, ਮਗਰੋਂ ਚੱਕਰ ਖਾ ਕੇ ਡਿੱਗ ਪਿਆ ਸੀ ਤੇ ਖੁਰੇ 'ਚ ਪਿਆ ਰਿਹਾ ਸੀ ਤੇ ਕਿਸੇ ਨੇ ਆਣ ਕੇ ਕੱਪੜੇ ਬਦਲੇ ਸੀ।
ਹੂੰ। ਹੂੰ।
ਤੇ ਫਿਰ ਤੁਹਾਨੂੰ ਪਤਾ ਭਾਜੀ, ਮੈਂ ਕਿਸ ਤਰ੍ਹਾਂ ਛੱਡ ਕੇ ਇਕੱਲੇ ਨੂੰ ਜਾਵਾਂ।
ਮੇਰਾ ਬੜਾ ਸ਼ੌਂਕ ਸੀ ਇਹਨੂੰ ਪੜ੍ਹਾਉਣ ਦਾ।
ਹੂੰ।
ਇਹਦੇ ਵੀ ਬੜੇ ਸ਼ੌਂਕ ਤਗੜੇ ਸੀ, ਡੈਡੀ ਮੈਂ ਆਹ ਬਣਨਾ, ਮੈਂ ਆਹ ਬਣਨਾ। ਮੈਂ ਕਿਹਾ ਚੱਲ ਦੂਸਰੇ ਤੋਂ ਕੋਈ ਪੜ੍ਹਿਆ ਨਹੀਂ ਘਰ ਦੇ ਵਿੱਚ, ਇਹਨੂੰ ਪੜ੍ਹਾ ਕੇ ਤਾਂ ਆਪਣਾ ਕੋਈ ਸ਼ੌਂਕ ਪੂਰਾ ਕਰੂੰਗਾ।
ਹੂੰ।
ਇਹ ਮੇਰੀ ਬੱਚੀ ਪੜ੍ਹੂ ਲਿਖੂਗੀ, ਕੋਈ ਤਿਆਰ ਹੋਊਗੀ, ਆਪੇ ਆਂਦੀ ਮੈਂ ਪੁਲਿਸ ਦੀ ਨੌਕਰੀ ਕਰਨੀ ਜਾਂ ਸੀ I D ਦੀ ਨੌਕਰੀ ਕਰਨੀ।
ਹੂੰ।
ਮੈਂ ਗਾੜੀ ਤੇਰੀ ਕਿਸਮਤ, ਮੈਂ ਪੜ੍ਹਾਉਣ ਤੇ ਵਾਹ ਲਾਊਂਗਾ।
ਹੂੰ।
ਹੈਂਡੀਕੈਪ ਵੀ ਮੈਂ ਜ਼ਰੂਰ ਆ, ਪਰ ਮੈਂ ਆਪਣੀ ਰੇਹੜੀ ਬਣਾਈ ਸੀ, ਸਬਜ਼ੀ ਵੇਚਦਾ ਰਿਹਾ, ਕਬਾੜ ਦਾ ਕੰਮ ਕਰਦਾ ਰਿਹਾ, ਸਾਰੇ ਕੰਮ ਕੀਤੇ।
ਹੂੰ। ਹੂੰ।
ਹੁਣ ਤੱਕ ਵੀ ਮੈਨੂੰ ਕਈ ਵਾਰ ਮੰਜੇ ਤੇ ਬੈਠੇ ਬੈਠੇ ਨੂੰ ਇਸ ਤਰ੍ਹਾਂ ਹੁੰਦਾ ਵਾ ਵੀ ਮੈਂ ਉੱਠ ਕੇ ਕੰਮ ਕਰਾਂ, ਪਰ ਬਾਹਰ ਨਹੀਂ ਜਾਂਦੀ ਕੋਈ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਚੌਦਾਂ ਸਾਲ ਹੈਗੀ ਆ।
ਚੌਦਾਂ ਸਾਲ। ਕਿਹੜੀ ਕਲਾਸ 'ਚ ਪੜ੍ਹਦੇ ਸੀ?
ਹਾਂਜੀ। ਹਾਂਜੀ, ਛੇਵੀਂ 'ਚ ਹਟੀ ਹਾਂ, ਛੇ ਛੇਵੀਂ ਕਲਾਸ 'ਚ ਪੜ੍ਹਦੀ ਸੀ।
ਹੂੰ। ਘਰ ਦੇ ਫਿਰ ਹਾਲਾਤ ਅ, ਜਿਹੜੇ ਵਿਗੜਨ ਕਰਕੇ ਪੜ੍ਹਾਈ ਛੱਡਣੀ ਪਈ।
ਹਾਂਜੀ।
ਹੁਣ ਕੀ ਚਾਹੁੰਦੇ ਹੋ ਤੁਸੀਂ, ਹੈਂ?
ਹਾਂਜੀ, ਮੇਰਾ ਵੀ ਦਿਲ ਕਰਦਾ ਪੜ੍ਹਨ ਵਾਸਤੇ, ਬਸ ਮੇਰੇ ਡੈਡੀ ਦਾ ਇਲਾਜ ਹੋ ਜੇ।
ਹੂੰ। ਕੀ ਬਣਨਾ ਸੀ ਪੜ੍ਹ ਕੇ?
ਪੜ੍ਹ ਕੇ ਸੀ I D ਅਫਸਰ ਬਣਨਾ ਸੀ।
ਸੀ I D ਅਫਸਰ ਬਣਨਾ।
ਹਾਂਜੀ।
ਕੋਈ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਅਠਾਨਵੇਂ ਇੱਕ ਚਾਲੀ ਅਠਾਸੀ ਦੋ ਬਾਰਾਂ।
ਹੂੰ। ਹੂੰ।
ਮੇਰੀ ਮਦਦ ਕੀਤੀ ਜਾਵੇ, ਜੋ ਵੀ ਵੀਰ ਮੇਰੀ ਵੀਡੀਓ ਨੂੰ ਵੇਂਹਦਾ ਹੈ, ਭੈਣ ਹੈ ਜਾਂ ਭਾਈ ਹੈ, ਜੋ ਵੀ ਹੈ, ਗੁਰੂ ਰਾਮਦਾਸ ਦਾ ਦਿੱਤਾ ਹੈ, ਸਾਰਿਆਂ ਕੋਲੋਂ ਵਾਧੂ ਕੁਛ ਆ, ਬੜੇ ਬੜੇ ਤਗੜੇ ਦਾਨੀ ਆ, ਤੇ ਮੇਰੀ ਮਦਦ ਕਰੋ ਗਰੀਬ ਬੱਚੇ ਦੀ, ਇਹ ਧੀ ਦੀ ਮਦਦ ਕਰੋ।
ਹੂੰ। ਸੋ ਸੰਗਤ ਜੀ, ਇੱਕ ਤਸਵੀਰ ਤੁਹਾਡੀ ਸਕਰੀਨ ਤੇ ਚੱਲ ਰਹੀ ਹੋਊਗੀ, ਇੱਕ ਛੋਟੀ ਜਿਹੀ ਬੱਚੀ ਜਿਸ ਦੀ ਉਮਰ ਤਕਰੀਬਨ ਦਸ ਗਿਆਰਾਂ ਸਾਲ ਦੀ ਹੋਏਗੀ ਤੇ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ ਪੈੱਨ ਵੇਚ ਰਹੀ ਹੈ। ਜਦੋਂ ਅਸੀਂ ਉਸ ਬੱਚੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬੱਚੀ ਪਹਿਲਾਂ ਤਾਂ ਵੇਖ ਕੇ ਸਾਨੂੰ ਡਰ ਗਈ ਤੇ ਫਿਰ ਕਹਿੰਦੀ ਵੀ ਮੈਂ ਗੱਲ ਕਰਾਂਗੀ ਪਰ ਆਪਣੇ ਘਰ ਜਾ ਕੇ। ਤੇ ਅਸੀਂ ਅੱਜ ਉਸ ਬੱਚੀ ਦੇ ਘਰ ਪਹੁੰਚੇ ਹਾਂ ਤੇ ਆਪਾਂ ਤੁਹਾਨੂੰ ਘਰ ਦੇ ਹਾਲਾਤ ਵੀ ਦਿਖਾਵਾਂਗੇ, ਨਾਲ ਦੀ ਨਾਲ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ ਕਿ ਬੱਚੀ ਆਪਣੀ ਮਿਹਨਤ ਕਰਕੇ ਤੇ ਆਪਣੇ ਬਿਮਾਰ ਪਿਤਾ ਦਾ ਇਲਾਜ ਵੀ ਕਰਾ ਰਹੀ ਹੈ। ਘਰ ਦੇ ਵਿੱਚ ਹੋਰ ਕੋਈ ਨਹੀਂ, ਤਿੰਨ ਜੀਏ ਰਹਿੰਦੇ ਨੇ, ਇੱਕ ਇਹਨਾਂ ਦੀ ਮਾਤਾ ਜੀ, ਇੱਕ ਇਹਨਾਂ ਦੇ ਡੈਡੀ ਜੀ ਜੋ ਕਿ ਮੰਜੇ ਤੇ ਕਾਫੀ ਲੰਬੇ ਸਮੇਂ ਤੋਂ ਬਿਮਾਰ ਨੇ ਤੇ ਅੱਜ ਉਹਨਾਂ ਦੇ ਇਲਾਜ ਵਾਸਤੇ ਲੱਖਾਂ ਰੁਪਈਆਂ ਦਾ ਖਰਚਾ ਹੈ। ਤੁਸੀਂ ਇੱਕ ਤਸਵੀਰ ਤੁਹਾਡੀ ਸਕਰੀਨ ਤੇ ਹੋਰ ਚੱਲ ਰਹੀ ਹੋਵੇਗੀ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਜਿਹੜਾ ਵਾ ਬਹੁਤ ਹੀ ਗਰੀਬੀ ਦੀ ਹਾਲਤ ਵਿੱਚ ਹੈ ਕਿ ਘਰ ਦੇ ਵਿੱਚ ਅੱਜ ਰੋਟੀ ਤੋਂ ਵੀ ਆਤਰ ਨੇ। ਕਿਤੇ ਸਮਾਂ ਸੀ ਇਹ ਵੀਰ ਸਬਜ਼ੀ ਦੀ ਰੇਹੜੀ ਲਾਉਂਦਾ ਸੀ, ਫੇਰਾ ਲਾਉਣ ਜਾਂਦਾ ਸੀ ਪਿੰਡਾਂ ਦੇ ਵਿੱਚ, ਸਬਜ਼ੀ ਵੇਚ ਕੇ ਤੇ ਆਪਣਾ ਪਰਿਵਾਰ ਪਾਲਦਾ ਸੀ। ਪਰ ਬਿਮਾਰੀ ਨੇ ਇਸ ਵੀਰ ਦਾ ਇਹੋ ਜਿਹਾ ਹਾਲ ਕੀਤਾ ਕਿ ਅੱਜ ਇਹ ਪਰਿਵਾਰ ਜਿਹੜਾ ਵਾ ਰੋਟੀ ਤੋਂ ਵੀ ਆਤਰ ਹੋਇਆ ਬੈਠਾ। ਆਪਾਂ ਪਰਿਵਾਰ ਦੇ ਨਾਲ ਗੱਲਬਾਤ ਤੁਹਾਡੀ ਕਰਾਉਂਦੇ ਆ ਤੇ ਨਾਲ ਦੀ ਨਾਲ ਪੂਰੀ ਕਹਾਣੀ, ਇਸ ਕਹਾਣੀ ਨੂੰ ਅੱਜ ਸਕਿਪ ਨਾ ਕਰਿਓ ਤੇ ਕਹਾਣੀ ਪੂਰੀ ਦੇਖਿਓ, ਤੁਹਾਡੀਆਂ ਵੀ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ। ਸੋ ਸੰਗਤ ਜੀ, ਉਹ ਬੇਟੀ ਸਾਡੇ ਨਾਲ ਹੈ, ਜਿਹੜੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ ਕਿ ਬੇਟੀ ਪੈਨ ਵੇਚ ਕੇ ਆਪਣੇ ਬਿਮਾਰ ਪਿਤਾ ਦਾ ਇਲਾਜ ਕਰਾ ਰਹੀ ਹੈ। ਕਰਾਉਣੇ ਗੱਲਬਾਤ। ਬੇਟਾ, ਕੀ ਨਾਂ ਤੁਹਾਡਾ?
ਹਾਂਜੀ, ਜੈਸਮੀਨ।
ਜੈਸਮੀਨ ਕੌਰ।
ਹਾਂਜੀ।
ਤੇ ਪੈਨ ਵੇਚ ਰਹੇ ਸੀ ਤੁਸੀਂ, ਕੀ ਹੋਇਆ ਘਰ ਦੇ ਵਿੱਚ, ਕਿਸ ਤਰ੍ਹਾਂ ਦੇ ਹਾਲਾਤ?
ਹਾਂਜੀ, ਮੇਰਾ ਡੈਡੀ ਬਿਮਾਰ ਹੋ ਗਿਆ ਸੀ, ਇਸ ਕਰਕੇ ਮੇਰਾ ਵੀ ਦਿਲ ਕਰਦਾ ਪੜ੍ਹਨ ਵਾਸਤੇ, ਪਰ ਕੀ ਕਰਾਂ ਬਿਮਾਰੀ ਨੇ।
ਕਿੰਨੇ ਕੁ ਪੈਸੇ ਬਣ ਜਾਂਦੇ ਰੋਜ਼?
ਹਾਂਜੀ, ਦੋ ਚਾਰ ਸੌ ਰੁਪਇਆ ਬਣ ਜਾਂਦਾ। ਉਹਦੇ ਨਾਲ ਮਸਾਂ ਮਸਾਂ ਸਾਡੇ ਘਰ ਦਾ ਹੀ ਸਰਦਾ ਹੈਗਾ, ਪਰ ਡੈਡੀ ਦਾ ਇਲਾਜ ਨਹੀਂ ਮੈਂ ਕਰਵਾ ਸਕਦੀ ਹੈਗੀ।
ਦੋ ਚਾਰ ਸੌ। ਹੂੰ।
ਆਪਰੇਸ਼ਨ ਨਹੀਂ ਕਰਵਾ ਸਕਦੀ, ਬਾਕੀ ਦਵਾਈ ਦਾਰੂ ਮੈਂ ਸਭ ਕੁਛ ਦਵਾ ਸਕਦੀ ਹੈਗੀ ਆ।
ਦਵਾਈ ਚੱਲਦੀ ਆ ਤੇ ਆਪਰੇਸ਼ਨ ਹੋਣਾ ਡੈਡੀ ਦਾ?
ਹਾਂਜੀ। ਹਾਂਜੀ।
ਹੂੰ। ਤੁਹਾਡੀ ਉਮਰ ਕਿੰਨੀ ਆ?
ਮੇਰੀ ਉਮਰ ਚੌਦਾਂ ਸਾਲ ਹੈਗੀ ਆ।
ਚੌਦਾਂ ਸਾਲ। ਕਿਹੜੀ ਕਲਾਸ ਚ ਪੜ੍ਹਦੇ ਸੀ?
ਹਾਂਜੀ। ਹਾਂਜੀ, ਛੇਵੀਂ 'ਚ ਹਟੀ ਹਾਂ, ਛੇ ਛੇਵੀਂ ਕਲਾਸ 'ਚ ਪੜ੍ਹਦੀ ਸੀ।
ਹੂੰ।
ਹਾਂਜੀ।
ਤੇ ਘਰ ਦੇ ਫਿਰ ਹਾਲਾਤ ਅਹ, ਜਿਹੜੇ ਵਿਗੜਨ ਕਰਕੇ ਪੜ੍ਹਾਈ ਛੱਡਣੀ ਪਈ।
ਹਾਂਜੀ।
ਹੁਣ ਕੀ ਚਾਹੁੰਦੇ ਹੋ ਤੁਸੀਂ, ਹੈਂ?
ਹਾਂਜੀ, ਮੇਰਾ ਵੀ ਦਿਲ ਕਰਦਾ ਪੜ੍ਹਨ ਵਾਸਤੇ, ਬਸ ਮੇਰੇ ਡੈਡੀ ਦਾ ਇਲਾਜ ਹੋ ਜੇ।
ਹੂੰ। ਕੀ ਬਣਨਾ ਸੀ ਪੜ੍ਹ ਕੇ?
ਪੜ੍ਹ ਕੇ ਸੀ I D ਅਫਸਰ ਬਣਨਾ ਸੀ।
ਸੀ I D ਅਫਸਰ ਬਣਨਾ ਸੀ।
ਹਾਂਜੀ।
ਠੀਕ ਹੈ। ਤੇ ਹੁਣ ਤਾਂ ਫਿਰ ਸੁਪਨਾ ਰਹਿ ਗਿਆ ਵਿੱਚ ਹੀ ਅਧੂਰਾ।
ਹਾਂਜੀ।
ਦੁੱਖ ਨਹੀਂ ਆਉਂਦਾ ਵੀ ਦੂਜੀਆਂ ਬੱਚੀਆਂ ਪੜ੍ਹਨ ਜਾਂਦੀਆਂ ਤੇ ਮੈਂ ਘਰ ਬੈਠੀ ਹੁੰਦੀ ਹਾਂ ਜਾਂ ਆਪਣੀ ਮਿਹਨਤ ਕਰਨ ਡਈ ਹਾਂ?
ਹਾਂਜੀ। ਹਾਂਜੀ, ਦੁੱਖ ਤੇ ਬਹੁਤ ਲੱਗਦਾ ਹੈਗਾ ਵਾ।
ਹੂੰ।
ਪਰ ਡੈਡੀ ਦਾ ਇਲਾਜ ਕਰਵਾਉਣ ਵਾਸਤੇ ਫਿਰ ਮੈਨੂੰ ਛੇਵੀਂ 'ਚ ਉੱਠਣਾ ਪਿਆ।
ਹੂੰ।
ਨਹੀਂ ਤਾਂ ਪੜ੍ਹ ਲਿਖ ਕੇ ਅੱਜ ਨੂੰ ਮੈਂ ਵੀ ਵੱਡੀ ਅਫਸਰ ਬਣਦੀ ਦੂਸਰਿਆਂ ਵਾਂਗੂ।
ਹੂੰ।
ਹਾਂਜੀ।
ਤੇ ਜੋ- ਜਦੋਂ ਤੁਹਾਡੀਆਂ ਸਖੀਆਂ ਜਾਂ ਸਹੇਲੀਆਂ ਜਾਂਦੀਆਂ ਸਕੂਲ, ਉਹ ਮਿਲਦੀਆਂ ਤੁਹਾਨੂੰ?
ਹਾਂਜੀ, ਬਹੁਤ ਅਫਸੋਸ ਹੁੰਦਾ ਹੈ ਕਿ ਉਹ ਸਕੂਲੇ ਜਾਂਦੀਆਂ, ਮੈਂ ਕਿਉਂ ਨਹੀਂ ਜਾਂਦੀ।
ਮੈਂ ਕਿਉਂ ਨਹੀਂ ਜਾਂਦੀ। ਤੇ ਪੈਨ ਵੇਚ ਕੇ ਫਿਰ ਹੁਣ ਘਰ ਦਾ ਗੁਜ਼ਾਰਾ ਹੋ ਰਿਹਾ ਤੁਹਾਡਾ?
ਹਾਂਜੀ।
ਸੋ ਆਪਾਂ ਨਾ ਸੰਗਤ ਜੀ ਇਹਨਾਂ ਦੇ ਡੈਡੀ ਦੇ ਨਾਲ ਵੀ ਗੱਲਬਾਤ ਕਰਦੇ, ਇਹਨਾਂ ਦੀ ਮਾਤਾ ਦੇ ਨਾਲ ਵੀ ਗੱਲ ਕਰ- ਕਰਦੇ ਆ, ਉਹਨਾਂ ਤੋਂ ਜਾਣਦੇ ਹਾਂ ਪੂਰੀ ਗੱਲਬਾਤ। ਸੋ ਇਹ ਬੇਟੀ ਦੇ ਪਿਤਾ ਜੀ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਜਾਣਦੇ ਆ ਪੂਰੀ ਕਹਾਣੀ। ਵੀਰ ਜੀ, ਕਿਸ ਤਰ੍ਹਾਂ ਦੇ ਹਾਲਾਤ ਸੀ ਪਹਿਲਾਂ? ਤੁਸੀਂ ਪਹਿਲਾਂ ਅ, ਵਧੀਆ ਕਾਰੋਬਾਰ ਸੀ ਸੁਣਿਆ ਕਿਸੇ ਤੋਂ।
ਭਾਜੀ, ਮੈਂ ਬੜਾ ਵਧੀਆ ਕੰਮ ਕਰਦਾ ਸੀ।
ਹੂੰ।
ਇਹਨੂੰ ਬੱਚੀ ਨੂੰ ਪੜ੍ਹਾ ਰਿਹਾ ਸੀ। ਇਹਨੂੰ ਮੈਂ ਨਿੱਕੇ ਦੀ ਡੈਥ ਵੀ ਹੋ ਗਈ ਤੇ ਮੈਂ ਸਵਾ ਕੁ ਸਾਲ ਦੀ ਪਾਲਾ।
ਹੂੰ।
ਮੇਰਾ ਬੜਾ ਸ਼ੌਂਕ ਸੀ ਇਹਨੂੰ ਪੜ੍ਹਾਉਣ ਦਾ।
ਹੂੰ ਹੂੰ।
ਇਹਦੇ ਵੀ ਬੜੇ ਸ਼ੌਂਕ ਤਗੜੇ ਸੀ, ਡੈਡੀ ਮੈਂ ਆਹ ਬਣਨਾ, ਮੈਂ ਆਹ ਬਣਨਾ। ਮੈਂ ਕਿਹਾ ਚੱਲ ਦੂਸਰੇ ਤੇ ਕੋਈ ਪੜ੍ਹਿਆ ਨਹੀਂ ਘਰ ਦੇ ਵਿੱਚ, ਇਹਨੂੰ ਪੜ੍ਹਾ ਕੇ ਤਾਂ ਆਪਣਾ ਕੋਈ ਸ਼ੌਂਕ ਪੂਰਾ ਕਰੂੰਗਾ।
ਹੂੰ।
ਇਹ ਮੇਰੀ ਬੱਚੀ ਪੜ੍ਹੂ ਲਿਖੂਗੀ, ਕੋਈ ਤਿਆਰ ਹੋਊਗੀ, ਆਪੇ ਆਂਦੀ ਮੈਂ ਪੁਲਿਸ ਦੀ ਨੌਕਰੀ ਕਰਨੀ ਜਾਂ ਸੀ I D ਦੀ ਨੌਕਰੀ ਕਰਨੀ।
ਹੂੰ।
ਮੈਂ ਗਾੜੀ ਤੇਰੀ ਕਿਸਮਤ, ਮੈਂ ਪੜ੍ਹਾਉਣ ਤੇ ਵਾਹ ਲਾਊਂਗਾ।
ਹੂੰ।
ਹੈਂਡੀਕੈਪ ਵੀ ਮੈਂ ਜ਼ਰੂਰ ਆ, ਪਰ ਮੈਂ ਆਪਣੀ ਰੇਹੜੀ ਬਣਾਈ ਸੀ, ਸਬਜ਼ੀ ਵੇਚਦਾ ਰਿਹਾ, ਕਬਾੜ ਦਾ ਕੰਮ ਕਰਦਾ ਰਿਹਾ, ਸਾਰੇ ਕੰਮ ਕੀਤੇ।
ਹੂੰ। ਹੂੰ।
ਹੁਣ ਤੱਕ ਵੀ ਮੈਨੂੰ ਕਈ ਵਾਰਾਂ ਮੰਜੇ ਤੇ ਬੈਠੇ ਬੈਠੇ ਨੂੰ ਇਸ ਤਰ੍ਹਾਂ ਹੁੰਦਾ ਵਾ ਵੀ ਮੈਂ ਉੱਠ ਕੇ ਕੰਮ ਕਰਾਂ, ਪਰ ਬਾਹਰ ਨਹੀਂ ਜਾਂਦੀ ਕੋਈ।
ਹੂੰ।
ਦੋ ਸਾਲ ਤੋਂ ਮੈਂ ਬਿਮਾਰ ਹੋ ਗਿਆ।
ਹੂੰ।
ਇਹ ਹੁਣ ਹਾਰ ਕੇ ਛੇਵੀਂ ਚੋਂ ਮੇਰੀ ਬੱਚੀ ਹਟੀ ਵਿਚਾਰੀ।
ਹੂੰ।
ਇਹ ਦਰਬਾਰ ਸਾਹਿਬ ਪਿੰਨ ਵੇਚ ਕੇ ਵਿਚਾਰੀ ਤੇ ਮੈਨੂੰ ਦਵਾਈ ਵੀ ਦਵਾਉਂਦੀ ਆ।
ਹੂੰ।
ਛੇ ਸੌ ਰੁਪਏ ਦੀ ਡੱਬੀ ਆ ਜਿਹੜੀ ਤਿੰਨ ਦਿਨ ਚ ਖਤਮ ਹੁੰਦੀ ਆ।
ਹੂੰ।
ਉਹ ਵੀ ਦਵਾਉਣੀ ਆ ਨੇ। ਟੀਕਾ ਵੀ ਸੱਤਰ ਅੱਸੀ ਰੁਪਏ ਦਾ ਲੱਗਣਾ ਲੱਗਣਾ। ਬੁਖਾਰ ਨਹੀਂ ਟੁੱਟਣਾ ਜਿੰਨਾ ਚਿਰ ਇਨਫੈਕਸ਼ਨ ਨਾ ਗਈ ਗੁਰਦਿਆਂ ਦੀ।
ਹੂੰ।
ਗੁਰਦਿਆਂ ਦੀ ਪ੍ਰੋਬਲਮ ਆ ਜਦੀ।
ਇਹ ਕਿੰਨੇ ਕੁ ਚਿਰ ਤੋਂ ਤੁਹਾਨੂੰ?
ਇਹ ਉਸ ਤਰ੍ਹਾਂ ਦੋ ਸਾਲ ਹੀ ਲੰਘ ਚੱਲੇ ਆ ਇਸ ਤਰ੍ਹਾਂ ਕਰਦਿਆਂ ਕਰਦਿਆਂ। ਪਹਿਲਾਂ ਤੇ ਕਾਲਾ ਪੀਲੀਆ ਹੋ ਗਿਆ ਸੀ, ਬੁਖਾਰ ਚੜਿਆ, ਉਸ ਤੋਂ ਬਹਾਨਾ ਬਣਿਆ, ਫਿਰ ਫੁੱਲ ਨੇ ਫੋਲਦਿਆਂ ਫੋਲਦਿਆਂ ਸਾਰਾ ਗੁਰਦਿਆਂ ਤੇ ਕੰਮ ਆ ਗਿਆ।
ਹੂੰ।
ਹੁਣ ਮੈਨੂੰ ਦੋ ਸਾਲ ਹੋ ਗਏ ਆ ਮੰਜੇ ਤੇ ਬੈਠਿਆਂ।
ਹੂੰ।
ਜਿਸ ਤਰ੍ਹਾਂ ਕਹਿੰਦੇ ਆ ਨਾ, ਰੱਬ ਪਾਉਂਦਾ ਵੀ ਆ ਤੇ ਕੱਟਦਾ ਵੀ ਆ।
ਹੂੰ।
ਉਹਨੇ ਰੋਟੀ ਦਾ ਇੱਕ ਬਹਾਨਾ ਬਣਾਤਾ। ਚਲੋ ਮੇਰੀ ਬੱਚੀ ਨੂੰ ਉੱਥੇ ਕਿਸੇ ਨੇ ਰਾਹ ਦੇ ਦਿੱਤਾ, ਦਰਬਾਰ ਸਾਹਿਬ ਪਿੰਨ ਵੇਚ ਕੇ ਤੂੰ ਆਪਣੇ ਡੈਡੀ ਦਾ ਇਲਾਜ ਕਰਾ, ਕੋਈ ਨਹੀਂ ਆ, ਹੌਸਲਾ ਦਿੰਦੇ ਰਹੇ ਲੋਕ।
ਹੂੰ।
ਉੱਥੋਂ ਵਾਲੇ ਵੀ ਬੜਾ ਹੌਸਲਾ ਦਿੰਦੇ ਰਹੇ ਵੀ ਤੂੰ ਆਪਣੇ ਡੈਡੀ ਦਾ ਇਲਾਜ ਕਰਾ।
ਹੂੰ।
ਚਲੋ ਜਿੰਨੇ ਜੋਗੇ ਹੈਗੇ ਆ, ਸਿਕਿਉਰਿਟੀ ਗਾਰਡ ਵੀ ਡੱਕਦੇ ਨਹੀਂ ਆ, ਨਹੀਂ ਤੇ ਬੱਚਿਆਂ ਨੂੰ ਡੱਕਦੇ ਆ, ਕਾਰਵਾਈਆਂ ਪਾਉਂਦੇ ਆ ਤੇ ਬੜਾ ਵੀ ਚਲੋ ਮਹਾਰਾਜ ਵੱਲੋਂ ਸਾਥ ਦਿੰਦੇ ਆ ਵੀ ਤੂੰ ਵੇਚ ਲਾ।
ਹੂੰ। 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 ਹੂੰ।
ਕੋਈ ਹੁਣ ਪੰਜ ਸੱਤ ਸੌ ਰੁਪਈਆ, ਚਾਰ ਸੌ ਰੁਪਈਆ ਕਈ ਵਾਰਾਂ ਬਣਦਾ, ਕਈ ਵਾਰਾਂ ਜੇ ਕੋਈ ਯਾਤਰੀ ਭਰਾ ਮੇਰੇ ਗੁਰੂ ਮਹਾਰਾਜ ਵੱਲੋਂ ਸੌ ਦੋ ਸੌ ਮੇਰੀ ਬੱਚੀ ਨੂੰ ਦੇ ਵੀ ਜਾਂਦੇ ਆ।
ਹੂੰ।
ਇਹ ਨਹੀਂ ਆ ਵੀ ਪੈਨ ਵੇਚ ਕੇ ਜੇ ਅਸੀਂ ਚਾਰ ਪੈਕਟ ਵੇਚਦੇ ਆ, ਉਹਦਾ ਸਾਨੂੰ ਕਿੰਨੇ ਪੈਸੇ ਬਚਣੇ ਆ? ਢਾਈ ਸੌ ਰੁਪਈਆ।
ਹੂੰ।
ਹਾਂ, ਜੇ ਅਸੀਂ ਚਾਰ ਪੈਕਟ ਵੇਚਦੇ ਆ ਤੇ ਉਹਦਾ ਡੇਢ ਸੌ ਦੇ ਚੌਂ ਦੇ ਦੋ ਸੌ ਰੁਪਈਆ ਉਹਦਾ ਨਿਕਲ ਜਾਣਾ ਪਿੰਨਾਂ ਦਾ, ਸੌ ਰੁਪਈਆ ਸਾਡਾ ਕਿਰਾਇਆ ਨਿਕਲ ਜਾਂਦਾ।
ਹੂੰ। ਜੀ ਜੀ।
ਹਾਂ, ਤੇ ਬਾਕੀ ਇਸ ਤਰ੍ਹਾਂ ਕਰ ਕਤਰ ਕੇ ਸਾਡਾ ਘਰ ਚੱਲਦਾ ਜੀ।
ਕਿੰਨਾ ਕੁ ਖਰਚਾ ਤੁਹਾਡੇ ਇਲਾਜ ਵਾਸਤੇ ਦੱਸਿਆ?
ਇਲਾਜ ਵਾਸਤੇ ਡੇਢ ਲੱਖ ਰੁਪਏ ਦੇ ਲਾਗੇ ਦੋਨਾਂ ਆਪਰੇਸ਼ਨਾਂ ਦਾ, ਪੱਚੀਆਂ ਦਿਨਾਂ ਬਾਅਦ ਦੂਜੇ ਗੁਰਦੇ ਦਾ, ਇੱਕ ਦਾ ਪਹਿਲਾਂ ਹੋਣਾ, ਸੱਤਰ ਅੱਸੀ ਹਜ਼ਾਰ ਕੰਮ ਜ਼ਿਆਦਾ ਵਧਿਆ।
ਹੂੰ ਹੂੰ ਹੂੰ
ਪਹਿਲਾਂ ਇਨਫੈਕਸ਼ਨ ਦਾ ਇਲਾਜ ਹੋਊਗਾ, ਜ਼ਿਆਦਾ ਡੰਟ ਮਾਰਿਆ ਪਰ ਇਨਫੈਕਸ਼ਨ ਨਹੀਂ ਰਾਜੀ ਹੋ ਰਹੀ ਗੁਰਦਿਆਂ ਦੀ, ਤੇ ਇਸ ਕਾਰਨ ਜ਼ਿਆਦੇ ਪੈਸੇ ਮੰਗਦੇ ਆ।
ਹੂੰ ਹੂੰ
ਉਸ ਤਰ੍ਹਾਂ ਤੇ ਸੱਤਰ ਅੱਸੀ ਹਜ਼ਾਰ ਦਾ ਇੱਕ ਆਪਰੇਸ਼ਨ ਆ।
ਹੂੰ ਮਾਤਾ ਜੀ, ਮਾਤਾ ਜੀ, ਤੁਸੀਂ ਤੁਸੀਂ ਵੀ ਘਰ ਵਿੱਚ ਕਰਦੇ ਹੋ ਕੋਈ ਕੰਮ ਨਾਲ?
ਹਾਂ, ਦੂਰਬੀਨ ਵਾਲਾ ਹੀ ਹੋਣਾ ਹੈ।
ਨਹੀਂ ਭਾਜੀ, ਮੈਂ ਇਹਨਾਂ ਨੂੰ ਸਾਂਭਦੀ।
ਇਹਨਾਂ ਨੂੰ ਸਾਂਭਦੇ ਹੋ।
ਹਾਂਜੀ।
ਇਹ ਆਪਣੇ ਆਪ ਬਾਹਰ ਅੰਦਰ ਨਹੀਂ ਜਾ ਸਕਦੇ, ਇਸ ਕਰਕੇ ਤੁਸੀਂ ਇਹਨਾਂ ਨੂੰ ਸੰਭਾਲਦੇ ਹੋ।
ਨਹੀਂ ਜਾ ਸਕਦੀ। ਹਾਂਜੀ, ਇਹਨਾਂ ਨੂੰ ਸਾਂਭਦੀ ਮੈਂ।
ਹੂੰ
ਲੈਟਰੀਨ ਵੀ ਇਸ ਤਰ੍ਹਾਂ ਮੰਜੇ ਲਾ ਕੇ ਪਾਉਂਦਾ।
ਅੱਗੇ ਲੈਟਰਿੰਗ ਵੀ ਬਾਹਰ ਕੁਰਸੀ ਤੇ ਪਾਉਣਾ ਪੈਂਦਾ, ਅੱਗੇ ਤੇ ਚਲੇ ਜਾਂਦੇ ਸੀ, ਹੁਣ ਨਹੀਂ ਜਾਂਦੇ।
ਹੂੰ
ਬਾਥਰੂਮ ਵਾਲੀ ਕੈਨੀ ਵੀ ਫੜਾਉਣੀ ਪੈਂਦੀ।
ਹੂੰ ਇਹਨਾਂ ਨੂੰ ਸੰਭਾਲਦੇ।
ਮੈਂ ਇਹਨਾਂ ਨੂੰ ਸਾਂਭਦੀ ਸੀ। ਹਾਂਜੀ।
ਫਿਰ ਤੁਹਾਨੂੰ ਦੁੱਖ ਨਹੀਂ ਆਉਂਦਾ ਵੀ ਮੈਂ ਆਪਣੀ ਛੋਟੀ ਜਿਹੀ ਬੱਚੀ ਨੂੰ ਘਲਾਉਣੀ ਹੈ, ਕੰਮਕਾਰ ਕੁਛ ਹੁੰਦਾ ਨਹੀਂ?
ਭਾਜੀ, ਦੁੱਖ ਤੇ ਬਹੁਤ ਲੱਗਦਾ ਤੇ ਪਰ ਕੀ ਕੀਤਾ ਜਾਵੇ, ਹੁਣ ਅਸੀਂ ਮਾਵਾਂ ਧੀਆਂ ਰਲ ਕੇ ਸਾਂਭਾਂਗੇ।
ਹੂੰ ਹੂੰ
ਚੱਕਰ ਖਾ ਕੇ ਡਿੱਗ ਪਿਆ।
ਹੂੰ
ਇੱਕ ਦਿਨ ਮੈਂ ਚਲੀ ਗਈ ਸੀ, ਮਗਰੋਂ ਚੱਕਰ ਖਾ ਕੇ ਡਿੱਗ ਪਿਆ ਸੀ ਤੇ ਖੁਰੇ 'ਚ ਪਿਆ ਰਿਹਾ ਸੀ ਤੇ ਕਿਸੇ ਨੇ ਆਣ ਕੇ ਕੱਪੜੇ ਬਦਲੇ ਸੀ।
ਹੂੰ ਹੂੰ
ਤੇ ਫਿਰ ਤੁਹਾਨੂੰ ਪਤਾ ਭਾਜੀ, ਮੈਂ ਕਿਸ ਤਰ੍ਹਾਂ ਛੱਡ ਕੇ ਇਕੱਲੇ ਨੂੰ ਜਾ, ਉਹਦਾ ਕਰਕੇ ਮੈਂ ਨਹੀਂ ਜਾਂਦੀ ਕਿਤੇ।
ਹੂੰ ਹੂੰ। ਭਾਈ, ਤੁਹਾਡੇ ਕੋਲ ਮੋਬਾਈਲ ਨੰਬਰ ਹੈਗਾ ਕੋਈ?
ਫਿਰ
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਅਠਾਸੀ ਸੱਤ ਅਠਾਨਵੇਂ ਇੱਕ ਚਾਲੀ ਅਠਾਸੀ ਦੋ ਬਾਰਾਂ।
ਹੂੰ ਹੂੰ ਹੂੰ
ਮੇਰੀ ਮਦਦ ਕੀਤੀ ਜਾਵੇ, ਜੋ ਵੀ ਵੀਰ ਮੇਰੀ ਵੀਡੀਓ ਨੂੰ ਵੇਂਹਦਾ ਹੈ, ਭੈਣ ਹੈ ਜਾਂ ਭਾਈ ਆ, ਜੋ ਵੀ ਆ, ਗੁਰੂ ਰਾਮਦਾਸ ਦਾ ਦਿੱਤਾ ਹੈ, ਸਾਰਿਆਂ ਕੋਲੋਂ ਵਾਧੂ ਕੁਛ ਆ, ਬੜੇ ਬੜੇ ਤਗੜੇ ਦਾਨੀ ਆ, ਤੇ ਮੇਰੀ ਮਦਦ ਕਰੋ ਗਰੀਬ ਬੱਚੇ ਦੀ, ਇਹ ਧੀ ਦੀ ਮਦਦ ਕਰੋ, ਇਹ ਧੀ ਦੇ ਕਰਮਾਂ ਦੇ ਵਾਸਤੇ ਵੀ ਮੇਰੀ ਮਦਦ ਕਰੋ।
ਹੂੰ ਹੂੰ
ਚਲੋ ਕੋਈ ਦੋ ਚਾਰ ਸਾਲ ਮੈਂ ਇਹ ਧੀ ਲਈ ਜਿੰਦਾ ਰਵਾਂ, ਬੱਚੀ ਆਪਣੀ ਨੂੰ ਬਰੂਆਂ ਤੋਂ ਉਠਾ ਸਕਾਂ।
ਹੂੰ ਹੂੰ
ਤੁਹਾਡੀ ਮਦਦ ਨਾਲ ਹੀ ਮੈਂ ਰਾਜੀ ਹੋ ਜਾ, ਮੈਂ ਇਹਨੂੰ ਮਿਹਨਤ ਕਰਕੇ ਉੱਠਣ ਜੋਗਾ ਹੋ ਜਾ, ਜਿੰਨਾ ਵੀ ਮੇਰੇ ਤੋਂ ਹੋਊਗਾ।
ਹੂੰ ਮਤਲਬ ਜ਼ਿਆਦਾ ਮੁਸ਼ਕਲ ਤੁਹਾਨੂੰ ਇਲਾਜ ਦੀ ਹੈ ਵੀ ਮੇਰਾ ਇਲਾਜ ਹੋਵੇ ਫਿਰ ਮੈਂ ਕੰਮਕਾਰ ਵੀ ਕਰ ਸਕਦਾ।
ਹਾਂ, ਮੈਨੂੰ ਅਜੇ ਵੀ ਆਸ ਆ ਮੇਰੇ ਆਪਰੇਸ਼ਨ ਹੋ ਜਾਣ, ਮੇਰਾ ਇਲਾਜ ਹੋ ਜੇ ਤੇ ਮੈਂ ਕੋਈ ਨਾ ਕੋਈ ਕਾਰੋਬਾਰ ਚਲਾ ਸਕਦਾ।
ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਸੋ ਸੰਗਤ ਜੀ, ਇਹ ਬਹੁਤੀ ਵੱਡੀ ਗੱਲ ਨਹੀਂ, ਕੋਈ ਲੱਖ ਸਵਾ ਲੱਖ ਰੁਪਇਆ ਮਾੜੇ ਬੰਦੇ ਵਾਸਤੇ ਬਹੁਤ ਵੱਡੀ ਰਕਮ ਆ, ਪਰ ਜਿਹੜੇ ਦਾਨੀ ਸੱਜਣ ਸਾਡੇ ਬੈਠੇ ਨੇ, ਐਨ ਆਰ ਆਈ ਵੀਰ ਬੈਠੇ ਨੇ, ਗੁਰੂ ਰਾਮਦਾਸ ਦੇ ਘਰ ਆਪਾਂ ਦੇਖਦੇ ਆ ਵੀ ਕਰੋੜਾਂ ਰੁਪਈਆਂ ਦੇ ਅਸੀਂ ਫੁੱਲ ਹੀ ਚੜਾ ਜਾਂਦੇ ਆ ਜਦੋਂ ਮਹਾਰਾਜ ਦਾ ਪ੍ਰਕਾਸ਼ ਆਉਂਦਾ। ਅਸੀਂ ਇਕੱਲੇ ਲੰਗਰਾਂ ਵਾਸਤੇ ਰਹਿ ਗਏ, ਕਿੰਨੇ ਕਿੰਨੇ ਵੱਡੇ ਅਸੀਂ ਲੰਗਰ ਲਾ ਦਿੰਦੇ ਆ। ਆਹ ਅਸਲੀ ਲੰਗਰ ਹੈ ਇਹ ਗਰੀਬ ਪਰਿਵਾਰਾਂ ਦੀ। ਆਓ ਆਓ ਸਾਰੇ ਰਲ ਕੇ ਬਾਂਹ ਫੜੀਏ ਕਿ ਅੱਜ ਇਹ ਗਰੀਬ ਬੰਦਾ ਜੇ ਮੰਜੇ ਤੇ ਬੈਠ ਗਿਆ ਹੈ ਤੇ ਜੇ ਸੰਗਤ ਹੱਲਾ ਮਾਰ ਦੇਵੇ ਤੇ ਇਹ ਦੁਬਾਰਾ ਆਪਣਾ ਕੰਮਕਾਰ ਕਰ ਸਕਦਾ ਹੈ ਤੇ ਬੱਚੀ ਆਪਣਾ ਸੁਪਨਾ ਪੂਰਾ ਕਰ ਸਕਦੀ। ਬੱਚੀ ਕਹਿ ਰਹੀ ਕਿ ਮੈਂ ਪੁਲਿਸ ਦੇ ਵਿੱਚ ਜਾਣਾ ਸੀ, ਪਰ ਹੁਣ ਪੜ੍ਹਾਈ ਛੁੱਟ ਗਈ ਹੈ, ਪੜ੍ਹਾਈ ਦੇ ਕਾਰਨ ਮੇਰੇ ਸੁਪਨੇ ਜਿਹੜੇ ਆ ਉਹ ਵੀ ਰਹਿ ਗਏ ਨੇ। ਸੋ ਆਪਾਂ ਬੱਚੀ ਪੈੱਨ ਵੇਚਦੀ ਆ, ਤੁਸੀਂ ਉਸੇ ਰੋਜ਼ ਦਰਬਾਰ ਸਾਹਿਬ ਜਿਹੜੇ ਦਰਸ਼ਨ ਕਰਨ ਵਾਸਤੇ ਆਉਂਦੇ ਹੋ, ਇਸ ਬੱਚੀ ਨੂੰ ਜੇ ਮਿਲਦੇ ਹੋ ਤਾਂ ਜ਼ਰੂਰ ਇਸ ਬੱਚੀ ਦੀ ਮਦਦ ਵੀ ਕਰਕੇ ਜਾਇਆ ਕਰੋ। ਨਾਲ ਦੀ ਨਾਲ ਇਸ ਪਰਿਵਾਰ ਦੀ ਆਪਾਂ ਬਾਂਹ ਫੜੀਏ, ਇਸ ਭਾਈ ਸਾਹਿਬ ਦਾ ਜੇ ਇਲਾਜ ਹੋ ਜਾਵੇ ਤੇ ਆਉਣ ਵਾਲੇ ਸਮੇਂ 'ਚ ਇਹ ਵੀ ਆਪਣੇ ਜਿਹੜੇ ਕਹਿੰਦੇ ਨੇ ਕਿ ਸਮੇਂ ਨਾਲੋਂ ਟੁੱਟ ਚੁੱਕੇ ਨਾ ਤੇ ਦੁਬਾਰਾ ਸਮੇਂ ਦੇ ਹਾਣੀ ਜਿਹੜੇ ਆ ਉਹ ਬਣ ਸਕਦੇ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਦਾਨੀ ਸੱਜਣਾ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਜਾਵੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਜੁੜੇ ਰਹੋ ਸਾਡੇ ਨਾਲ। ਧੰਨਵਾਦ।